ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ। ਅੱਜ ਵੀਰ ਆਪਾਂ ਕਾਫੀ ਵੀਰਾਂ ਨੂੰ ਲੋੜ ਸੀ ਤੂੜੀ ਵਾਲੀ ਮਸ਼ੀਨਾਂ ਦੀ, ਕਾਫੀ ਡਿਮਾਂਡ ਆ ਰਹੀ ਸੀ ਤੂੜੀ ਵਾਲੀ ਮਸ਼ੀਨਾਂ ਦੀ ਤੇ ਕਣਕ ਵਾਲੀ ਮਸ਼ੀਨਾਂ ਦੀ, ਵੱਡੀਆਂ ਮਸ਼ੀਨਾਂ ਦੀ, ਉਹਨਾਂ ਲਈ ਲੈ ਕੇ ਹਾਜ਼ਰ ਹਾਂ ਵੀਡੀਓ। ਬਹੁਤ ਹੀ ਇੰਟਰਸਟਿੰਗ ਵੀਡੀਓ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਰੀਪਰ ਦੇਖ ਰਹੇ ਹੋ ਜੀ, KSI ਦਾ ਰੀਪਰ ਹੈ, ਤੂੜੀ ਵਾਲੀ ਮਸ਼ੀਨ ਜੀ, 2018 ਮਾਡਲ, ਅਣਲੱਗ ਪਈ ਹੈ ਵੀਰ, ਵਾਹਣ 'ਚ ਹਜੇ ਤੱਕ ਵਾੜ ਕੇ ਵੀ ਨਹੀਂ ਦੇਖੀ ਖੇਤ 'ਚ, ਬਿਲਕੁਲ ਨਵੀਂ ਫਰੈਸ਼ ਕੰਡੀਸ਼ਨ ਦੀ, ਕੋਈ ਡੀਲਰ ਨਹੀਂ, ਕਿਸਾਨ ਵੀਰ ਦੇ ਘਰੇ ਖੜੀ ਹੋਈ ਹੈ। 2018 ਦੇ 10ਵੇਂ ਮਹੀਨੇ ਦੀ ਆਈ ਹੋਈ, 2,80,000 ਰੁਪਏ ਦੀ ਡਿਮਾਂਡ ਹੈ ਤੇ ਮਾਨਸਾ ਵੀਰ ਦਾ ਏਰੀਆ ਜੀ, ਮਾਨਸਾ ਪੰਜਾਬ। ਬਿਲਕੁਲ ਨਵੇਂ ਟਾਇਰ ਪਏ ਨੇ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੈ ਨਹੀਂ ਕੰਬਾਈਨ ਦੇ ਵਿੱਚ ਵੀਰ ਜੀ, ਪੂਰੀ ਨਵੀਂ, ਬਿਲਕੁਲ ਨਵੀਂ ਕੰਡੀਸ਼ਨ ਦੀ ਵੀਰ ਜੀ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਤੇ ਇਹ ਜਿਹੜੀ ਕੰਬਾਈਨ ਹੈ ਤੁਸੀਂ ਖਰੀਦ ਸਕਦੇ ਹੋ। 62835 ਤੇ 48499, 62835 48499 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਤੂੜੀ ਵਾਲੀ ਰੀਪਰ ਜਿਹੜਾ ਖਰੀਦ ਸਕਦੇ ਹੋ। KSI ਦਾ ਰੀਪਰ ਜੀ, 10ਵੇਂ ਮਹੀਨੇ 2018 ਚ ਆਇਆ ਹੋਇਆ, 2,80,000 ਰੁਪਏ ਦੀ ਡਿਮਾਂਡ, ਮਾਨਸਾ ਏਰੀਆ ਤੇ ਟਾਇਰ ਬਿਲਕੁਲ ਨਵੇਂ ਪਏ ਹੈ ਜੀ ਤੇ ਸਾਰਾ ਕੁਝ ਬਲੇਡ ਬਲੂਡ ਬਿਲਕੁਲ ਨਵੇਂ ਵੀਰ ਜੀ, ਅਨਲੱਗ ਪਈ ਹੈ ਵੀਰ ਜੀ, ਹਜੇ ਤੱਕ ਖੇਤ ਚ ਵਾੜੀ ਨਹੀਂ ਵੀਰ ਨੇ ਤੇ ਸ਼ੋਰੂਮ ਕੰਡੀਸ਼ਨ ਹੈ ਜੀ। ਤੇ ਜੇਕਰ ਸਾਡੇ ਚੈਨਲ ਤੇ ਜਿਹੜੀ ਅਸੀਂ ਵੀਡੀਓ ਪਾਉਂਦੇ ਆ ਜੀ, ਪਾਉਣ ਸਾਰ ਤੁਹਾਡੇ ਮੋਬਾਈਲ ਤੇ ਜੇਕਰ ਉਹਦਾ ਮੈਸੇਜ ਨਹੀਂ ਜਾਂਦਾ ਜੀ, ਤਾਂ ਸਾਡੀਆਂ ਵੀਡੀਓ ਦੇ ਤੁਰੰਤ ਮੈਸੇਜ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ, ਨਾਲ ਹੀ ਇੱਕ ਘੰਟੀ ਦਾ ਬਟਨ ਹੋਊਗਾ ਜੀ, ਉਹਨੂੰ ਵੀ ਦੱਬ ਲਿਓ। ਉਦੋਂ ਬਾਅਦ ਅਸੀਂ ਜਿਹੜੀ ਵੀਡੀਓ ਪਾਇਆ ਕਰਾਂਗੇ ਜੀ, ਪਾਉਣ ਸਾਰ ਹੀ ਤੁਹਾਡੇ ਮੋਬਾਈਲ ਤੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਤੇ ਤੁਸੀਂ ਸਾਰੀਆਂ ਵੀਡੀਓ ਸਾਡੀਆਂ ਟਾਈਮ ਸਿਰ ਦੇਖ ਪਾਓਗੇ ਜੀ, ਕੋਈ ਵੀ ਵੀਡੀਓ ਤੁਸੀਂ ਮਿਸ ਨਹੀਂ ਕਰੋਗੇ। ਅੱਗੇ ਵੀਰ ਜੀ ਤੁਸੀਂ ਦੇਖ ਰਹੇ ਹੋ ਕੰਬਾਈਨ ਵੀਰ ਜੀ, ਇਹ ਵੱਡੀ ਕੰਬਾਈਨ ਹੈ ਤੇ ਦਸ਼ਮੇਸ਼ 9100, 2017 ਮਾਡਲ, ਪ੍ਰਾਈਜ਼ ਵੀਰ ਨੇ ਫੋਨ ਤੇ ਕਿਹਾ ਜੀ, ਮੁਕਤਸਰ ਏਰੀਆ ਜੀ ਤੇ 100% ਹੀ ਬਿਲਕੁਲ ਟਾਇਰ ਨਵੇਂ ਪਏ ਨੇ ਵੀਰ ਜੀ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 83604 ਤੇ 43 ਪੂਰਾ 700, 83604 43 ਪੂਰਾ 700 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਜਿਹੜੀ ਕੰਬਾਈਨ ਹੈ ਖਰੀਦ ਸਕਦੇ ਹੋ ਜੀ। ਤੇ ਦਸ਼ਮੇਸ਼ 9100 ਕੰਬਾਈਨ ਹੈ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, A1 condition ਦੀ ਕੰਬਾਈਨ ਹੈ ਵੀਰ, ਇਹ 2017 ਮਾਡਲ ਦੀ ਹੈ ਵੀਰ ਇਹ ਕੰਬਾਈਨ। ਪ੍ਰਾਈਜ਼ ਵੀਰ ਨੇ ਦਾ ਫੋਨ ਤੇ ਕਿਹਾ ਕਿ ਫੋਨ ਦੇ ਉੱਤੇ ਅਸੀਂ ਮੌਕੇ ਦੇ ਉੱਤੇ ਡਿਸਾਈਡ ਕਰ ਲਾਂਗੇ। ਤੇ ਮੁਕਤਸਰ ਵੀਰ ਦਾ ਏਰੀਆ ਜੀ ਤੇ ਨਵੇਂ ਟਾਇਰ ਪਏ ਨੇ, ਬਿਲਕੁਲ ਨਵੇਂ ਟਾਇਰਾਂ ਦੀ ਕੰਬਾਈਨ ਹੈ ਵੀਰ ਜੀ, ਬਹੁਤ ਘੱਟ ਚੱਲੀ ਹੋਈ ਨਿਊ ਕੰਡੀਸ਼ਨ ਦੀ ਕੰਬਾਈਨ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਤੇ ਤੁਸੀਂ ਫੋਨ ਕਰਕੇ ਤੇ ਇਹ ਕੰਬਾਈਨ ਹੈ ਜਿਹੜੀ ਖਰੀਦ ਸਕਦੇ ਹੋ ਜੀ।
ਜਲਦੀ ਜਲਦੀ ਵੀਡੀਓ ਨੂੰ ਵੀਰ ਜੀ ਸਾਰੇ ਸ਼ੇਅਰ ਕਰ ਦਿਓ ਤੇ ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਦਾ ਫਾਇਦਾ ਚੱਕ ਸਕਣ ਜੀ। ਉਹ ਵੀ ਕੋਈ ਸੰਦ ਜੇਕਰ ਵੇਚਣਾ ਜਾਂ ਖਰੀਦਣਾ ਚਾਹੁੰਦੇ ਆ ਤਾਂ ਉਹ ਆਪਣਾ ਇੱਥੋਂ ਡੀਲ ਹੈ ਜਿਹੜੀ ਕੰਪਲੀਟ ਕਰ ਸਕਣ ਜੀ। ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਕਿਹੜੀ ਚੀਜ਼ ਦੀ ਐਡ ਦੇਖਣਾ ਚਾਹੁੰਦੇ ਹੋ। ਜਿੱਦਾਂ ਕਿ ਸਾਰੇ ਵੀਰਾਂ ਨੇ ਕਮੈਂਟ ਕੀਤੇ ਸੀ, ਸਾਨੂੰ ਤੂੜੀ ਵਾਲੀ ਰੀਪਰ ਦੀ ਐਡ ਚਾਹੀਦੀ ਹੈ ਸਾਨੂੰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਤੇ ਉਹਨਾਂ ਲਈ ਅਸੀਂ ਲੈ ਕੇ ਹਾਜ਼ਰ ਹਾਂ ਜੀ। ਤੇ ਅੱਗੇ ਤੁਸੀਂ ਰੀਪਰ ਹੈ ਜਿਹੜਾ ਵੀਰ ਇਹ ਦੇਖ ਰਹੇ ਹੋ, ਬਹੁਤ ਹੀ ਕੰਡੀਸ਼ਨ ਵਧੀਆ ਵੀਰ, 2015 ਮਾਡਲ ਦਾ ਰੀਪਰ ਹੈ ਵੀਰ ਜੀ। 1,15,000 ਰੁਪਏ ਦੀ ਡਿਮਾਂਡ ਹੈ ਵੀਰ ਨੇ ਇਹਦੀ ਰੀਪਰ ਦੀ ਰੱਖੀ ਹੈ ਜੀ। ਗੁਰਦਾਸਪੁਰ ਏਰੀਆ ਵੀਰ ਇਹਨਾਂ ਦਾ, ਤੇ 45 ਪੈਸੇ ਵੀਰ ਇਹਦੇ ਟਾਇਰ ਪਏ ਨੇ, ਬਹੁਤ ਵਧੀਆ ਕੰਡੀਸ਼ਨ ਹੈ, ਚਾਲੂ ਹਾਲਤ ਦਾ ਵੀਰ ਇਹ ਰੀਪਰ ਹੈ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 98031 ਤੇ 39564, 98031 39564 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਤੇ ਇਹ ਜਿਹੜਾ ਰੀਪਰ ਹੈ ਤੁਸੀਂ ਖਰੀਦ ਸਕਦੇ ਹੋ ਜੀ। ਤੂੜੀ ਵਾਲਾ ਰੀਪਰ 2015 ਮਾਡਲ, 1,45,000 ਰੁਪਏ ਦੀ ਡਿਮਾਂਡ, ਗੁਰਦਾਸਪੁਰ ਇਹਨਾਂ ਦਾ ਏਰੀਆ, 45 ਪੈਸੇ ਵੀਰੇ ਦੇ ਟਾਇਰ ਪਏ ਨੇ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਟਰੈਕਟਰ, ਟਰੋਲੀ ਜਾਂ ਹੋਰ ਖੇਤੀਬਾੜੀ ਸੰਦ ਦੀ ਐਡ ਸਾਡੀ YouTube channel ਤੇ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਵਾਉਣ ਦੇ ਲਈ ਸਾਡਾ ਨੰਬਰ ਸਾਰੇ ਵੀ ਨੋਟ ਕਰ ਲੈਣ ਜੀ, 88376 65987, 88376 65987, ਜੋ ਕਿ ਬਾਰ-ਬਾਰ ਥੱਲੇ ਚਿੱਟੇ ਅੱਖਰਾਂ ਦੇ ਵਿੱਚ ਸ਼ੋਅ ਵੀ ਹੋ ਰਿਹਾ ਜੀ। ਇਹ ਸਾਡਾ WhatsApp number ਹੈ ਜੀ। ਇਹ 'ਤੇ ਤੁਸੀਂ 5 ਤੋਂ 7 ਆਪਦੀ ਮਸ਼ੀਨਰੀ ਦੀਆਂ ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਆ ਰਹੀ ਹੈ, ਯਾਨੀ ਕਿ ਟਰੈਕਟਰ, ਮਾਡਲ, ਪ੍ਰਾਈਸ, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ, ਇਹ ਸਾਰੀ ਜਾਣਕਾਰੀ ਲਿਖ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਬਿਲਕੁਲ ਫ੍ਰੀ ਅਸੀਂ ਆਪਣੇ YouTube channel ਤੇ ਲਗਾ ਦਿਆਂਗੇ ਜੀ। ਐਡ ਭੇਜਣ ਦਾ ਕੋਈ ਖਰਚਾ ਨਹੀਂ ਜੀ ਤੇ ਐਡ ਲਵਾਉਣ ਦਾ ਵੀ ਕੋਈ ਖਰਚਾ ਨਹੀਂ ਹੈਗਾ, ਤੇ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੀ YouTube channel ਤੇ ਲਗਾ ਦਿਆਂਗੇ ਜੀ। ਇਸ ਵਿੱਚ ਕੋਈ ਵੀ ਖਰਚਾ ਨਹੀਂ ਲੈਤਾ ਜਾਂਦਾ ਜੀ, 1 ਰੁਪਈਏ ਦਾ ਵੀ ਖਰਚਾ ਅਸੀਂ ਨਹੀਂ ਲੈਂਦੇ ਜੀ ਐਡ ਲਵਾਉਣ ਦਾ। ਵੀਰ ਜਿਹੜਾ ਅੱਗੇ ਤੁਸੀਂ ਟਰੈਕਟਰ ਦੇਖ ਰਹੇ ਹੋ, hmt 5911 tractor ਹੈ ਜੀ, 1986 ਮਾਡਲ ਟਰੈਕਟਰ ਹੈ ਵੀਰ ਇਹ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਓਵਰਆਲ ਕੰਡੀਸ਼ਨ ਟਰੈਕਟਰ ਦੀ ਠੀਕ ਹੈ ਜੀ, ਤੇ 1,15,000 ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਵੀਰ ਇਹ ਲਾਸਟ ਰੇਟ ਨਹੀਂ ਹੁੰਦਾ, ਰੇਟ ਮੌਕੇ ਤੇ ਉੱਪਰ ਨੀਚੇ ਚੱਲਿਆ ਜਾਂਦਾ ਵੀਰ ਇਹ। ਤੇ ਏਰੀਆ ਵੀ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ, ਵੀਰ ਨੇ ਫੋਨ ਨੰਬਰ ਦਿੱਤਾ ਹੋਇਆ ਜੀ। 40 ਪੈਸੇ ਟਾਇਰ ਪਏ ਨੇ ਵੀਰੇ ਦੇ ਪਿਛਲੇ ਤੇ 30 ਕੁ ਪੈਸੇ ਵੀਰੇ ਦੇ ਅਗਲੇ ਟਾਇਰ ਪਏ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 98788 ਤੇ 58598, 98788 ਤੇ 58598 ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਤੇ ਜਿਹੜਾ 911 ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ ਜੀ। ਕਾਗਜ਼ ਵਗੈਰਾ ਵੀਰ ਜੀ ਸਭ ਕੁਝ ਓਕੇ ਨੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਟਰੈਕਟਰ ਦੇ ਵਿੱਚ, ਚਾਲੂ ਕੰਡੀਸ਼ਨ ਦੇ ਵਿੱਚ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। HMT 911 1986 model, 1,15,000 ਰੁਪਏ ਦੀ ਡਿਮਾਂਡ, ਏਰੀਆ ਫੋਨ ਤੇ ਕਨਫਰਮ ਕਰ ਸਕਦੇ ਹੋ। 40 ਪੈਸੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ।
ਤੇ ਜਿਹੜੇ ਵੀ ਵੀਰ ਮੈਨੂੰ ਐਡ ਭੇਜਦੇ ਨੇ ਜੀ, ਉਹ ਫੋਨ ਟੇਢਾ ਕਰਕੇ ਆਪਦੇ ਮਸ਼ੀਨਰੀ ਦੀਆਂ 5 ਤੋਂ 7 ਫੋਟੋਆਂ ਭੇਜਿਆ ਕਰਨ, ਸਾਰੀ ਪ੍ਰੋਪਰ ਜਾਣਕਾਰੀ ਭੇਜਿਆ ਕਰਨ, ਕੋਈ ਵੀ ਚੀਜ਼ ਮਿਸ ਨਾ ਕਰਿਆ ਕਰਨ। ਇਹ 6 ਚੀਜ਼ਾਂ ਤੁਸੀਂ ਜਿਹੜੀਆਂ ਵੀਡੀਓ ਵਿੱਚ ਦੇਖਦੇ ਨੇ, ਉਹ 6 ਦੀਆਂ 6 ਚੀਜ਼ਾਂ, ਯਾਨੀ tyre, model, price, rate route, ਸਾਰਾ ਕੁਛ ਐ ਵਧੀਆ ਪ੍ਰੋਪਰ ਲਿਖ ਕੇ ਭੇਜਿਆ ਕਰੋ। ਤੇ ਇੱਕ ਜਿਹੜੀ ਤੁਸੀਂ ਐਡ ਭੇਜਦੇ ਵੀਰ ਜੀ, ਪੂਰਾ ਇਹਦੀ ਤਸੱਲੀ ਕਰਕੇ ਭੇਜਿਆ ਕਰੋ ਪ੍ਰਾਈਸ ਵਗੈਰਾ ਦੀ, ਕਿਉਂਕਿ ਇੱਕ ਪ੍ਰਾਈਸ 'ਚ ਕਾਫੀ ਗਲਤੀ ਛੱਡ ਦਿੰਦੇ ਆ ਮੇਰੇ ਭਰਾ, ਬਾਅਦ 'ਚ ਉਹ ਵੀਡੀਓ ਪੈਣ ਤੋਂ ਬਾਅਦ ਕਹਿੰਦੇ ਵੀਰ ਇੰਨਾ ਕਰਦੇ ਇੰਨਾ ਕਰਦੇ। ਇਸ ਕਰਕੇ ਪ੍ਰਾਈਸ ਵੀਰ ਜੀ ਇੱਕ ਵਾਰੀ ਹੀ ਪਾਇਆ ਜਾਂਦਾ ਹੈ, ਤੇ ਤੁਸੀਂ ਐਡ ਲਵਾਉਣ ਤੋਂ ਪਹਿਲਾਂ ਪ੍ਰਾਈਸ ਜ਼ਰੂਰ ਇੱਕ ਵਾਰੀ ਕਨਫਰਮ ਕਰ ਲਿਆ ਕਰੋ। ਤੇ ਤੁਹਾਨੂੰ ਫੋਨ ਆਉਂਦਾ ਹੁੰਦਾ ਐਡ ਲੱਗਣ ਤੋਂ ਪਹਿਲਾਂ, ਉਦੋਂ ਜੇ ਕੋਈ ਰਿਹਾਇਸ਼ ਰਹਿੰਦੀ ਹੈ ਤਾਂ ਪ੍ਰਾਈਸ ਕੱਢ ਸਕਦੇ ਹੋ, ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਚੇਂਜਿੰਗ ਨਹੀਂ ਕੀਤੀ ਜਾਂਦੀ। ਅੱਗੇ ਵੀਰ ਤੁਸੀਂ ਦੇਖ ਰਹੇ ਹੋ ਜਸਵੰਤ ਦਾ ਰੀਪਰ, ਇਹ ਵੀ ਬਿਲਕੁਲ ਨਵੇਂ ਰੀਪਰ ਵਾਂਗੂ ਪਿਆ ਵੀਰ ਜੀ, ਬਹੁਤ ਘੱਟ ਚੱਲਿਆ ਹੋਇਆ ਜਸਵੰਤ ਰੀਪਰ 513, 2018 ਮਾਡਲ ਹੈ ਵੀਰ ਇਹ ਵੀ, ਤੇ 2,05,000 ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਏਰੀਆ ਵੀਰ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ। 70 ਪੈਸੇ ਟਾਇਰ ਪਏ ਨੇ ਵੀਰ, ਤੇ ਬਹੁਤ ਘੱਟ ਚੱਲਿਆ ਰੀਪਰ ਹੈ ਵੀਰ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 94680 39245, 94680 39245 ਇਹ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਇਹ ਰੀਪਰ ਹੈ ਜਿਹੜਾ ਤੂੜੀ ਵਾਲਾ, ਇਹ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਹੀ ਵਧੀਆ A1 condition ਦਾ ਰੀਪਰ, ਜਸਵੰਤ ਦਾ ਰੀਪਰ 513, 2018 ਮਾਡਲ ਹੈ ਜੀ, 2,05,000 ਡਿਮਾਂਡ ਹੈ ਜੀ ਇਹਦੀ, 70 ਪੈਸੇ ਟਾਇਰ ਹੈ ਜੀ। ਏਰੀਆ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ ਜੀ, ਤੇ ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ, ਤੇ ਤੁਸੀਂ ਕਾਲ ਕਰਕੇ ਤੇ ਇਹ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਤੁਸੀਂ ਅਲੱਗ-ਅਲੱਗ ਪਲੇਟਫਾਰਮਾਂ ਤੇ ਸ਼ੇਅਰ ਕਰ ਸਕਦੇ ਹੋ, ਯਾਨੀ ਕਿ WhatsApp, Facebook ਤੇ, ਤੇ ਇਹਨਾਂ ਨਾਲ ਹੋਰ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਭਰਾ ਉਹਨਾਂ ਨੂੰ ਆਪਣੇ ਚੈਨਲ ਦਾ ਪਤਾ ਲੱਗੇ ਤੇ ਉਹ ਆਪਣੇ ਨਾਲ ਜੁੜਨ ਜੀ ਆ ਕੇ ਤੇ ਫਾਇਦਾ ਚੱਕਣ। ਉਹਨਾਂ ਮੈਂ ਜਿਹੜੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਸਾਡੇ ਚੈਨਲ ਉੱਤੇ ਇਸੇ ਤਰ੍ਹਾਂ ਦੀਆਂ 3 ਤੋਂ 4 ਵੀਡੀਓ ਡੇਲੀ ਚੜ੍ਹਾਈਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚ ਅਸੀਂ ਵੱਖ-ਵੱਖ ਸੰਦ ਤੇ ਲੈ ਕੇ ਆਈਦੇ ਕਿਸਾਨ ਵੀਰਾਂ ਖਾਤਰ ਜੀ, ਤੇ ਉਹਨਾਂ ਨੂੰ ਕਾਫੀ ਸਹੂਲਤ ਮਿਲਦੀ ਹੈ ਜੀ, ਘਰ ਬੈਠੇ ਉਹ ਸੰਦ ਖਰੀਦ ਸਕਦੇ ਨੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਹੀ ਘੰਟੀ ਦਾ ਬਟਨ ਦਬਾ ਲਿਓ, ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀ ਰਹੂ। ਸੋਨਾਲੀਕਾ 35 DI ਵੀਰ ਜੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ, 2012 ਮਾਡਲ, 2012 ਮਾਡਲ ਹੋਣ ਦੇ ਬਾਵਜੂਦ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਵੀਰ ਜੀ, A1 condition ਦਾ ਟਰੈਕਟਰ ਹੈ, ਕੋਈ ਸਕ੍ਰੈਚ ਨਹੀਂ। RX model ਹੈ ਵੀਰ ਇਹ, 1200 ਘੰਟਾ ਚੱਲਿਆ, ਸਿਰਫ 1200 ਘੰਟਾ ਚੱਲਿਆ ਟਰੈਕਟਰ ਹੈ ਵੀਰ ਜੀ। 3,90,000 ਰੁਪਏ ਪ੍ਰਾਈਸ ਮੰਗਿਆ ਵੀਰ ਨੇ। ਮੋਗਾ ਵੀਰ ਦਾ ਏਰੀਆ, 90% ਵੀ ਟਾਇਰ ਪਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਦੇਖ ਲਓ ਵੀਰ ਜੀ, ਜਮਾਂ ਨਿਊ ਟਾਇਰ ਪਏ ਨੇ ਤੇ 60-65 ਪੈਸੇ ਵੀਰ ਇਹਦੇ ਅਗਲੇ ਟਾਇਰ ਪਏ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੇ ਮੈਂ ਤੁਹਾਨੂੰ ਦੱਸ ਵੀ ਦੇਵਾਂ ਜੀ, 88376 92706, 88376 92706 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ। ਸੋਨਾਲੀਕਾ 35 DI 2012 model, 1200 ਘੰਟੇ ਚੱਲਿਆ, 3,90,000 ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਮੋਗਾ ਇਹਨਾਂ ਦਾ ਏਰੀਆ ਜੀ ਤੇ ਸਿਰਫ 1200 ਘੰਟੇ ਚੱਲੇ ਵੀਰ ਜੀ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ, ਹੁੱਡ ਛਤਰੀ ਵਗੈਰਾ ਸਭ ਕੁਝ ਲੱਗਿਆ ਹੋਇਆ ਹੈ। ਤੇ ਜੇਕਰ ਤੁਹਾਨੂੰ ਟਰੈਕਟਰ ਪਸੰਦ ਆ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਆਪਣੇ ਚੈਨਲ ਤੇ ਵੀਰ ਜਿੰਨੇ ਵੀ ਟਰੈਕਟਰ ਟਰਾਲੀਆਂ ਦਿਖਾਏ ਜਾਂਦੇ ਨੇ, ਇਹਨਾਂ ਵਿੱਚ ਕਿਸੇ ਤਰ੍ਹਾਂ ਦੀ ਤੁਹਾਨੂੰ ਸਮੱਸਿਆ ਦੇਖਣ ਨੂੰ ਨਹੀਂ ਮਿਲੂਗੀ ਵੀਰ ਜੀ। ਸਾਰੇ ਸੰਦ ਸਾਰੇ ਮਤਲਬ ਕਿ ਕੰਪਲੀਟ ਹੁੰਦੇ ਨੇ, ਅਸੈਸਰੀ ਵਗੈਰਾ ਜਿੰਨੀ ਹੁੰਦੀ ਨਾਲ ਹੁੰਦੀ ਹੈ। ਕਾਗਜ਼ ਵਗੈਰਾ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ ਜੀ। ਅੱਗੇ ਦੇਖ ਲਓ ਵੀਰ ਜੀ, ਸੱਗੂ ਵਾਲਿਆਂ ਦੀ ਟਰੈਕਟਰ ਵਾਲੀ ਮਸ਼ੀਨ ਹੈ ਜੀ। ਇਹ ਇਕੱਲੀ ਮਸ਼ੀਨ ਇਹਨਾਂ ਨੇ ਸੇਲ ਕਰਨੀ ਹੈ ਜੀ। ਸੱਗੂ 830 2014 ਮਾਡਲ, 3,60,000 ਰੁਪਿਆ ਪ੍ਰਾਈਸ ਹੈ ਜੀ ਇਹਦਾ। ਮਾਨਸਾ ਇਹਨਾਂ ਦਾ ਏਰੀਆ, 60 ਪੈਸੇ ਟਾਇਰ ਪਏ ਨੇ ਵੀਰ ਜੀ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਓਵਰਆਲ ਕੰਡੀਸ਼ਨ ਬਹੁਤ ਵਧੀਆ ਵੀਰ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਸਾਰੇ ਵੀ ਨੋਟ ਕਰ ਲੈਣ ਜੀ, 84375 ਤੇ 85485, 84375 ਤੇ 85485 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਾਲ ਕਰਕੇ ਤੇ ਇਹ ਟਰੈਟ ਵਾਲੀ ਮਸ਼ੀਨ ਹੈ ਵੀਰ ਜੀ ਤੇ ਖਰੀਦ ਸਕਦੇ ਹੋ। ਟਰੈਟ ਨਾਲ ਨਹੀਂ, ਇਕੱਲੀ ਮਸ਼ੀਨ ਦਾ ਮੁੱਲ ਇਹਨਾਂ ਨੇ ਦੱਸਿਆ ਹੋਇਆ ਜੀ। ਕੰਬਾਇਨ ਸੱਗੂ 830 2014 ਮਾਡਲ, 3,60,000 ਰੁਪਿਆ ਪ੍ਰਾਈਸ ਜੀ, ਮਾਨਸਾ ਏਰੀਆ, 60 ਪੈਸੇ ਟਾਇਰ ਪਏ ਨੇ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਤੇ ਐਡ ਲਵਾਉਣ ਲਈ ਫਿਰ ਤੋਂ ਸਾਡਾ ਨੰਬਰ ਸਾਰੇ ਵੀ ਨੋਟ ਕਰ ਲੈਣ ਜੀ, 88376 65987, 88376 65987 ਸਾਡਾ WhatsApp number ਹੈ ਜੀ, ਜਿਹਤੇ ਤੁਸੀਂ ਫੋਟੋਆਂ ਤੇ ਜਾਣਕਾਰੀ ਲਿਖ ਕੇ ਆਪਦੇ ਸੰਦ ਦੀ ਸਾਨੂੰ ਭੇਜ ਸਕਦੇ ਹੋ। ਤੇ ਕੋਈ ਹੋਰ ਵੀ ਜੇਕਰ ਕੋਈ ਆਪਣੇ ਬਿਜ਼ਨਸ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦਾ ਹੈ ਤੇ ਕੋਈ ਐਪਸ ਵਗੈਰਾ ਦੀ ਸਾਡੇ YouTube channel ਤੇ ਪ੍ਰਮੋਸ਼ਨ ਕਰਵਾਉਣਾ ਚਾਹੁੰਦਾ ਜੀ, ਤਾਂ ਸਾਡਾ ਨੰਬਰ ਇਹੀ ਰਹੂਗਾ ਜੀ, ਇਹ 'ਤੇ ਤੁਸੀਂ ਕੰਟੈਕਟ ਕਰਕੇ ਸਾਰੀ ਡਿਟੇਲ ਸਾਥੋਂ ਲੈ ਸਕਦੇ ਹੋ। ਅੱਗੇ ਤੁਸੀਂ ਦੇਖ ਰਹੇ ਹੋ ਵੀ ਜੀ, ਸਪਲੈਂਡਰ ਹੀਰੋ ਮੋਟਰਸਾਈਕਲ ਦੀ ਐਡ ਭੇਜੀ ਸੀ ਵੀਰ ਨੇ, ਹਰਿਆਣਾ ਨੰਬਰ, 2015 ਮਾਡਲ, 38,000 ਰੁਪਏ ਦੀ ਡਿਮਾਂਡ, ਡੱਬਵਾਲੀ ਏਰੀਆ, 65 ਪੈਸੇ ਟਾਇਰ ਪਏ ਨੇ ਵੀਰ, ਟਾਇਰਾਂ ਦੀ ਕੰਡੀਸ਼ਨ 65 ਪੈਸੇ, ਕਾਗਜ਼ ਵਗੈਰਾ ਵੀ ਸਭ ਕੁਝ ਓਕੇ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਸਾਂਭ ਕੇ ਰੱਖਿਆ ਹੋਇਆ ਵੀਰ ਨੇ। ਸਪਲੈਂਡਰ ਹੀਰੋ ਮੋਟਰਸਾਈਕਲ, 38,000 ਰੁਪਏ ਪ੍ਰਾਈਸ। ਕਿਸਾਨ ਵੀਰ ਦਾ ਨੰਬਰ ਸਕਰੀਨ ਤੇ ਹੈ ਜੀ, ਜਿਹਤੇ ਤੁਸੀਂ ਕਾਲ ਕਰਕੇ ਤੇ ਇਹ ਮੋਟਰਸਾਈਕਲ ਹੈ ਜਿਹੜਾ ਖਰੀਦ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦਾ ਇਹ ਮੋਟਰਸਾਈਕਲ ਹੈ ਜੀ। ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਜੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਕਿਹੜੇ ਕਿਹੜੇ ਸੰਦਾਂ ਦੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤੁਸੀਂ ਕਮੈਂਟ ਕਰ ਸਕਦੇ ਹੋ। ਜੇਕਰ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਵੀਰਾਂ ਨੂੰ ਜਿਹੜੇ ਸਾਨੂੰ ਐਡ ਭੇਜਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਜਿਹੜਾ ਤੁਸੀਂ ਆਪਦੀ ਮਸ਼ੀਨਰੀ ਦਾ ਰੇਟ ਰੱਖਣਾ, ਉਹ ਮਾਰਕੀਟ ਦੀ ਰੇਟ ਨਾਲ ਹਿਸਾਬ ਨਾਲ ਰੱਖਿਆ ਕਰੋ, ਤਾਂ ਕਿ ਤੁਹਾਡਾ ਸੰਦ ਜਿਹੜਾ ਜਲਦੀ ਤੋਂ ਜਲਦੀ ਸੇਲ ਹੋ ਸਕੇ। ਓਵਰ ਪ੍ਰਾਈਸ ਵੀਰ ਬਣ ਕੇ ਨਾ ਮੰਗਿਆ ਕਰੋ। ਤੇ 10-15 ਹਜ਼ਾਰ ਚੱਲ ਜਾਂਦਾ ਵੀਰ, ਕਿਉਂਕਿ ਉੱਪਰ ਨੀਚੇ ਹੋ ਜਾਂਦਾ ਇੰਨਾ ਕੁ ਰੇਟ, ਪਰ 50-50 ਲੱਖ ਲੱਖ ਹਜ਼ਾਰ ਲੱਖ ਰੁਪਏ ਉੱਪਰ ਮੰਗ ਲੈਂਦੇ ਨੇ ਕਿਸਾਨ ਵੀਰ ਕਈ ਵਾਰੀ, ਤੇ ਉਹਦੇ ਵਿੱਚ ਕਾਫੀ ਸਮੱਸਿਆ ਆਉਂਦੀ ਹੈ ਵੀਰ।
ਤੇ ਇਸ ਕਰਕੇ ਤੁਸੀਂ ਆਪਦੇ ਜਿਹੜਾ ਰੇਟ ਮੰਗਣਾ ਆਪਦੀ ਮਸ਼ੀਨਰੀ ਦਾ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।